ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਇੱਕੋ ਜਿਹਾ ਹਵਾਨਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮੰਡੀ ਬਰੀ ਵਾਲਾ ਦੀ ਢਾਣੀ ਦੇ ਵਿੱਚੋਂ। ਦੋਸਤੋ ਚੱਕ ਵਾਲੇ ਰਾਹ ਦੇ ਉੱਤੇ ਬਾਈ ਦੀ ਢਾਣੀ ਦੇ ਵਿੱਚ ਘਰ ਹੈਗਾ ਤੇ ਖੇਤੀਬਾੜੀ ਦਾ ਕੰਮ ਆ। ਦੋਸਤੋ ਜੇ ਗੱਲ ਕਰੀਏ ਬਹੁਤ ਚੰਗੇ ਪਸ਼ੂ ਬਾਈ ਦੇ ਘਰੇ ਇਸ ਵਕਤ ਹੈਗੇ ਆ। ਇੱਕ ਦੋਸਤੋ ਪਹਿਲਾ ਸੂਆ ਮੁਰਾ ਝੋਟੀ ਦੋਸਤੋ ਬਾਈ ਨੇ ਵਿਕਾਊ ਕੀਤੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤਹਿਸੀਲ ਬਰੀ ਵਾਲਾ ਪੈ ਜਾਂਦੀ ਹੈ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਆਪਣੀ ਹਾਂਜੀ ਹਾਂਜੀ ਵਧੀਆ।
ਹੋਰ ਠੀਕ ਠਾਕ ਬਾਈ? ਠੀਕ ਆ। ਨਾਂ ਦੱਸੀ ਵੀਰ ਆਪਣਾ।
ਆਪਣਾ ਜੀ ਮੱਖਣ ਵਰਿੰਦਰ ਸਿੰਘ ਜੀ ਦਾ ਨਾਮ ਜੀ, ਬਰੀ ਵਾਲਾ ਤੋਂ।
ਠੀਕ ਆ, ਠੀਕ ਠੀਕ ਆ। ਤੇ ਬਾਈ ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਹਾਂਜੀ ਹਾਂਜੀ, ਉਨਾਨਵੇਂ ਛੇ ਸੌ ਪਚਾਸੀ ਜੀ ਤਿਹੱਤਰ ਜ਼ੀਰੋ ਇਕਹੱਤਰ ਜੀ।
ਠੀਕ ਆ, ਠੀਕ ਆ।
ਹਾਂਜੀ
ਤੇ ਬਈ ਇਹ ਝੋਟੀ ਆਪਣੇ ਘਰ ਦੀ ਆ?
ਹਾਂਜੀ, ਆਪਣੇ ਘਰ ਦੀ ਤਿਆਰ ਹੋਈ ਹੈ ਜੀ ਝੋਟੀ, ਐਮ ਉਨੱਤੀ ਦੀ ਸੀ ਜੀ ਇਹਦੀ ਮਾਂ ਦੀ।
ਠੀਕ ਆ, ਠੀਕ ਆ। ਆਪ M ਉਨੱਤੀ ਦੀ ਆ।
ਹਾਂਜੀ, ਇਸੇ ਦੀ ਹੈ ਜੀ, ਇਸੇ ਦੀ ਵੇਚੀ ਹੈ।
ਠੀਕ ਆ। ਨਾਲ ਮੱਝ ਖੜੀ ਇਸੇ ਦੀ ਧੀ ਆ।
ਹਾਂਜੀ,
ਠੀਕ ਆ। ਤੇ ਸੂਣ ਦੇ ਵਿੱਚ ਬਾਈ ਕਿੰਨੇ ਦਿਨ ਰਹਿੰਦੇ ਆ?
ਇਹਦੇ ਵਿੱਚ ਸੱਤ ਦਿਨ ਰਹਿ ਗਏ ਜੀ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ ਇਹਦੇ।
ਠੀਕ ਆ, ਅੱਜ ਜਾਣੀ ਕਿ ਅੱਜ ਅੱਠ ਤਰੀਕ ਹੋ ਗਈ ਤੇ ਸੱਤ ਅੱਠ ਦਿਨ ਦੇ ਲਗਭਗ ਪਏ ਆ।
ਹਾਂਜੀ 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 ਹਾਂਜੀ, ਪਹਿਲੋਂ ਕਰਕੇ ਕੁਛ ਦੋ ਦਿਨ ਲਿਜਾ ਸਕਦੀ, ਪਰ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਸੱਤ ਅੱਠ ਦਿਨ ਨਾਲ ਜਾ ਸਕਦੀ ਆ, ਹਜੇ ਆਸਮੇਦ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਸੀਮਨ ਅੱਗੇ ਕਿਹੜਾ ਲਵਾਤਾ ਇਹਦੇ?
ਇਹਦੇ ਜੀ ਚੈਂਪੀਅਨ ਵਿਧਾਇਕ ਜੀ, ਹਰਿਆਣੇ ਦਾ ਜੀ, ਆਪਣੇ ਇੱਥੇ ਡਾਕਟਰ।
ਚੈਂਪੀਅਨ ਵਿਧਾਇਕ ਹਰਿਆਣੇ ਬੁੱਲ ਦਾ।
ਹਾਂਜੀ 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 ਹਾਂਜੀ
ਠੀਕ ਆ। ਤੇ ਬਈ ਇਹਦੀ ਗੱਲ ਕਰ ਲਈਏ, ਇਹਦੀ ਮਾਂ ਦਾ ਦੁੱਧ ਕਿੰਨਾ ਰਿਹਾ ਤੇ ਇਹ ਪਹਿਲੇ ਸੂਏ ਕਿੰਨਾ ਕੁ ਪਾ ਸਕਦੀ ਆ?
ਹਾਂਜੀ। ਪਹਿਲੇ ਸੂਏ ਜੀ ਇਹ ਇਹਦੀ ਮਾਂ ਦਾ ਰਿਹਾ ਜੀ, ਛੇਵੇਂ ਸੱਤਵੇਂ ਸੂਏ ਹੈ ਜੀ। ਇਹਦੀ ਮਾਂ ਉਦੋਂ ਦਿੰਦੀ ਸੀ, ਇਹ ਛੇ ਪੰਜਵੇਂ ਸੂਏ ਇਹ ਹੋਈ ਹੈ ਜੀ, ਤੇ ਅਠਾਰਾਂ ਲੀਟਰ ਪਲੱਸ ਦਿੰਦੀ ਰਹੀ ਹੈ ਜੀ ਇਹਦੀ ਮਾਂ।
ਠੀਕ ਆ, ਠੀਕ। ਅਠਾਰਾਂ ਲੀਟਰ ਪਲੱਸ ਦਿੱਤਾ ਇਹਦੀ ਮਾਂ ਨੇ।
ਹਾਂਜੀ, ਪੂਰੀ ਸੀਲ ਆ ਜੀ। ਹਾਂ, ਪੂਰੀ ਸੀਲ ਆ ਜੀ, ਸੱਤ ਮਹੀਨੇ ਤੱਕ ਵਧੀਆ ਪਿਆਉਂਦੀ ਹੈ ਜੀ ਦੁੱਧ।
ਠੀਕ, ਠੀਕ ਆ।
ਹਾਂਜੀ, ਤੇ ਬਾਕੀ
ਤੇ ਇਹਦਾ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਘੱਟੋ ਘੱਟ ਜੀ ਚੌਦਾਂ ਚੌਦਾਂ ਪੰਦਰਾਂ ਸੋਲਾਂ ਲੀਟਰ ਤੀਕ ਹੋ ਸਕਦੀ ਹੈ ਜੀ।
ਠੀਕ ਆ, ਯਾਨੀ ਕਿ ਪੰਦਰਾਂ ਲੀਟਰ ਤੋਂ ਪਲੱਸ ਪਲੱਸ ਚੱਲ ਸਕਦੀ ਹੈ।
ਹਾਂ ਹਾਂਜੀ, ਪੰਦਰਾਂ ਲੀਟਰ ਤੋਂ ਪਲੱਸ ਹੋਊਗੀ ਇਹ।
ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਐ ਹੱਥ ਹੁੱਥ ਲਾਓ ਜੀ, ਪੂਰਾ ਫਾਇਦਾ ਨਹੀਂ ਜੀ, ਪੂਰਾ ਐ ਕੋਈ ਚੱਕਰ ਨਹੀਂ ਜੀ।
ਲਓ ਵੀ ਸੀਲ ਸਾਊ ਦੀ ਗੱਲ ਕਰੀਏ ਨਾ, ਸੀਲ ਸਾਊ ਬਹੁਤ ਆ।
ਹਾਂ, ਕੋਈ ਨਹੀਂ ਜੀ ਇੱਥੇ।
ਕਰਮ ਵਾਲੀ ਨੇ ਹਵਾਨਾ ਵੀ ਦੋਸਤੋ ਜੇ ਗੱਲ ਕਰੀਏ ਸੋਹਣਾ ਤਿਆਰ ਕੀਤਾ, ਹੱਥੀਂ ਚਵਾਈ ਵਾਲਾ ਥਾਣਾ।
ਹਾਂ ਹਾਂਜੀ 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 ਹਾਂਜੀ
ਥੋੜੀਆਂ ਭਲਾਂ ਜ਼ਰੂਰ ਆ ਦੋਸਤੋ, ਕਬਹਿਣੀ ਵਾਲੇ ਪਾਸੇ ਆ ਉਹ ਵੀ, ਤੇ ਜੱਜਮੈਂਟ ਤੁਹਾਨੂੰ ਹੋ ਜਾਣੀ ਕਿਉਂਕਿ ਬੈਠੀ ਠਾਈ ਹੈ ਕਿ ਇਹਦੀ ਬਹਿਣ ਨਾ ਉਨੀ ਕੀ ਭਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਦੋਸਤੋ ਫੇਸ ਵਿਖਾਈਏ ਨਾ, ਫੇਸ ਬਹੁਤ ਪਿਆਰਾ, ਬਿਲਕੁਲ ਨਿੱਕਾ ਜਿਹਾ ਦੋਸਤੋ। ਤੇ ਸਿੰਗ ਕੁਆਲਿਟੀ ਵੇਖੋਗੇ ਨਾ, ਬਹੁਤ ਨਿੱਕਾ ਸਿੰਗ ਆ ਦੋਸਤੋ, ਐ ਜਮਾਂ ਨਾਲੋਂ ਹੀ ਮੋੜੀ ਬੈਠੀ ਹੈ ਦੋਸਤੋ। ਬਹੁਤ ਸੋਹਣਾ ਫੇਸ ਆ, ਕੱਦ ਕਾਠ ਸੋਹਣਾ ਦੋਸਤੋ। ਹਫ਼ਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਲੈ ਜਾਣਾ। ਬਾਕੀ ਦੋਸਤੋ ਬਾਈ ਦੀ ਸੰਭਾਈ ਸੰਭੂਈ ਚੰਗੀ ਹੈ, ਰਾਜੀ ਪਲੀ ਚੰਗੀ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਦੋਸਤੋ ਜੱਜਮੈਂਟ ਕਰਾਉਣੇ ਆ। ਬਹੁਤ ਸਾਫ਼ ਸੁਥਰੀ ਝੋਟੀ ਆ ਦੋਸਤੋ। ਮਗਰਲੇ ਪਾਸੇ ਹਵਾਨਾ ਵੇਖੋਗੇ ਨਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ।
ਦੇਖ ਸਕਦੇ ਆ ਉੱਤੋਂ ਲੈ ਕੇ ਦੋਸਤੋ ਥੱਲੇ ਤਾਈਂ ਪੂਰਾ ਚੌੜਾ ਹਵਾਨਾ, ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਥਣਾਂ ਦਾ ਸੇਮ ਸਾਈਜ਼ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਭਲਾਂ ਥੋੜੀਆਂ ਜ਼ਰੂਰ ਹੈਗੀਆਂ ਕਿਉਂਕਿ ਪਹਿਲਾਂ ਪਸ਼ੂ ਆਮ ਹੀ ਕਰ ਜਾਂਦੇ ਆ ਭਲਾਂ, ਤੇ ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ ਹਾਂਜੀ, ਦੋ ਕੁ ਦੋ ਕੁ ਸਾਲਾਂ ਦੀ ਪੂਰੀ ਗੱਭ ਹੋ ਗਈ ਸੀ ਜੀ ਇਹ।
ਬਾਕੀ ਰਾਜ ਰਾਜੀ ਭਲੀ। ਠੀਕ ਆ, ਦੋ ਸਾਲਾਂ ਦੀ ਗੱਭ ਹੋ ਗਈ ਸੀ।
ਹਾਂਜੀ ਹਾਂਜੀ, ਪੂਰੀ।
ਲਓ ਵੀ ਦੋ ਸਾਲਾਂ ਦੀ ਇਹ ਬਾਈਆਂ ਦੇ ਗੱਭ ਹੋ ਗਈ ਸੀ। ਤੇ ਕਨਫਰਮ ਜੇ ਗੱਲ ਕਰੀਏ ਨਾ ਦੋਸਤੋ, ਦੰਦ ਮੈਂ ਚੈੱਕ ਕੀਤੇ ਖੁਦ, ਤੇ ਹਜੇ ਦੰਦ ਦੋਸਤੋ ਦੋਂਦ ਦੇ ਹੀ ਪੂਰੇ ਕੀਤੇ ਨੇ। ਚੌਕ ਦੇ ਜੇ ਗੱਲ ਕਰੀਏ ਤੋੜੇ ਵੀ ਨਹੀਂ ਦੋਸਤੋ। ਬਹੁਤ ਸੰਭਾਈ ਸੰਭੂਈ ਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਪਿੱਠ ਪੂੜਾ ਵੇਖ ਸਕਦੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਇੱਕੋ ਜਿਹਾ ਹਵਾਨਾ ਦੋਸਤੋ। ਇਹ ਨਹੀਂ ਗੱਲ ਵੀ ਥੱਲੇ ਆ ਕੇ ਭੀੜਾ ਹਵਾਨਾ ਹੋ ਜਾਂਦਾ, ਥੱਲੇ ਨੂੰ ਕੋਈ ਘਟਦਾ ਨਹੀਂ ਦੋਸਤੋ। ਬਹੁਤ ਸੋਹਣੀ ਝੋਟੀ ਆ ਦੋਸਤੋ। ਬਾਕੀ ਬਰੀਕੀਆਂ ਦੀ ਗੱਲ ਕਰੀਏ, ਬਰੀਕੀਆਂ ਬਹੁਤ ਆ ਦੋਸਤੋ। ਬੂਥੀ ਇੰਨੀ ਵੇਖੋਗੇ, ਬਿਲਕੁਲ ਨਿੱਕੀ ਬੂਥੀ ਆ ਦੋਸਤੋ। ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਜੇ ਗੱਲ ਕਰੀਏ ਹੈਗੀ ਇਹ ਝੋਟੀ। ਲੈ ਚੱਲ ਬਈ, ਸੋਹਣੀ ਝੋਟੀ ਤਿਆਰ ਹੋਈ ਹੈ ਦੋਸਤੋ। ਜੇ ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। M ਉਨੱਤੀ ਦੀ ਆਪ ਧੀ ਆ ਤੇ ਅੱਗੇ ਸੀਮਨ ਵੀ ਦੋਸਤੋ ਚੰਗਾ ਲੱਗਿਆ। ਅਨੁਮਾਨ ਆ ਵੀ ਪੰਦਰਾਂ ਲੀਟਰ ਤੋਂ ਬਾਈ ਜਾਂਦਾ ਪਲੱਸ ਇਹਨੇ ਚੱਲਣਾ ਪਹਿਲੇ ਸੂਏ, ਕਿਉਂਕਿ ਜਾਤ ਬਰੀਡ ਵਾਲੀ ਕੋਈ ਵੀ ਚੀਜ਼ ਆ ਦੋਸਤੋ, ਰਿਜ਼ਲਟ ਤਾਂ ਕੋਈ ਵੀ ਚੀਜ਼ ਹਰੇਕ ਚੀਜ਼ ਦਿੰਦੀ ਆ। ਜੇ ਆਪਾਂ ਗੱਲ ਕਰੀਏ ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਠੀਕ ਆ, ਲਓ ਵੀ ਬਾਈਆਂ ਦਾ ਰੇਟ ਫੋਨ ਤੇ ਹੋ ਜਾਣਾ, ਜਿਹੜੇ ਵੀਰ ਦੇ ਪਸੰਦ ਹੋਏ ਕੰਟੈਕਟ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਲਾ ਦੇਣਾ।
ਹਾਂਜੀ, ਫੋਨ ਤੇ ਕਰ ਲਾਂਗੇ। ਹਾਂਜੀ ਹਾਂਜੀ,
ਬਾਕੀ ਦੋਸਤੋ ਤਸੱਲੀ ਤੁਹਾਨੂੰ ਫੇਰ ਕਰਾ ਦਿੰਨੇ ਆ, ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਰੇਟ ਇਹਦਾ ਜਿਹੜਾ ਫੋਨ ਤੇ ਹੋ ਜਾਣਾ। ਦੇਖ ਸਕਦੇ ਆ ਪੂਰਾ ਚੌੜਾ ਹਵਾਨਾ ਦੋਸਤੋ। ਜੇ ਗੱਲ ਕਰੀਏ ਪੱਧਰ ਪਿੱਠ ਪੂੜੇ ਦੇ ਵਿੱਚ ਆ, ਨਾੜਾਂ ਨਾ ਤੁਹਾਨੂੰ ਸਰੀਰ ਦੇ ਵਿੱਚ ਉੱਤੇ ਦੋਸਤੋ ਐਂ ਦਿਸ ਜਾਣੀਆਂ, ਇੰਨੀ ਪਤਲੀ ਚਮੜੀ ਦੇ।
ਪੂਰੀ ਸ਼ੌਕ ਨਾਲ ਤਿਆਰ ਕੀਤੀ ਹੈ ਬਾਈ ਆਪਾਂ।
ਠੀਕ ਆ, ਲਓ ਵੀ ਬਾਈ ਇਹਦਾ ਪੂਰੇ ਸ਼ੌਂਕ ਨਾਲ ਤਿਆਰ ਕੀਤੀ ਹੋਈ ਆ।
ਇਹਦੀ ਮਾਂ ਮਾਂ ਵੀ ਇਹਦੀ ਬਹੁਤ ਸੀਲ ਆ ਵੀਰੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ ਵੀਰੇ।
ਦੇਖ ਸਕਦੇ ਆ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਨਹੀਂ ਤਾਂ ਉਪਰੇ ਬੰਦੇ ਨੂੰ ਛੇਤੀ ਪਸ਼ੂ ਨੇੜੇ ਨਹੀਂ ਹੋਣ ਦਿੰਦਾ, ਵੀਡੀਓ ਕਵਰ ਕਰਨ ਜਾਈਦੀਆਂ।
ਆਪਾਂ ਘਰ ਤਿਆਰ ਕਰਕੇ ਝੋਟੀਆਂ ਵੀ।
ਤੇ ਇਹ ਦੋਸਤੋ ਕਰਮ ਵਾਲੀ ਦੀ ਗੱਲ ਕਰੀਏ, ਬਿਲਕੁਲ ਠੰਡੀ ਸੀਲ ਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।